ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਮਸ਼ਹੂਰ ਕੁੱਲ੍ਹੜ ਪੀਜ਼ਾ ਕਪਲ ਪੰਜਾਬ ਛੱਡ ਇੰਗਲੈਂਡ ਹੋਇਆ ਸ਼ਿਫਟ। ਜਲੰਧਰ ਦੇ ਮਸ਼ਹੂਰ ਕੁੱਲ੍ਹੜ ਪੀਜ਼ਾ ਕਪਲ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਪੰਜਾਬ ਛੱਡ ਕੇ ਇੰਗਲੈਂਡ ਸ਼ਿਫਟ ਹੋ ਗਏ ਨੇ। ਚਰਚਾਵਾਂ ਕਾਫੀ ਛਿੜ ਗਈਆਂ ਨੇ ਬਾਜ਼ਾਰ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਹ ਇੰਗਲੈਂਡ ਸ਼ਿਫਟ ਹੋ ਗਏ ਨੇ ਆਪਣੇ ਪੁੱਤਰ ਸਮੇਤ। ਫਿਲਹਾਲ ਗੁਰਪ੍ਰੀਤ ਅਰੋੜਾ ਤੇ ਸਹਿਜ ਅਰੋੜਾ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਉਹ ਇਹ ਸ਼ਿਫਟ ਹੋ ਗਏ ਨੇ, ਪਰ ਚਰਚਾਵਾਂ ਛਿੜ ਗਈਆਂ ਨੇ ਬਾਜ਼ਾਰ ਦੇ ਵਿੱਚ ਤੇ ਖਬਰ ਨਿਕਲ ਕੇ ਸਾਹਮਣੇ ਆਈ ਕਿ ਉਹ ਪੰਜਾਬ ਛੱਡ ਕੇ ਇੰਗਲੈਂਡ ਸ਼ਿਫਟ ਹੋ ਗਏ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਕੁੱਲ੍ਹੜ ਪੀਜ਼ਾ ਕਪਲ ਆਪਣੇ ਕੁੱਲ੍ਹੜ ਪੀਜ਼ਾ ਕਰਕੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਕਾਫੀ ਮਸ਼ਹੂਰ ਹੋਇਆ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਉਹਨਾਂ ਦੀ ਇੱਕ ਨਿੱਜੀ ਵੀਡੀਓ ਜਿਹੜੀ ਕਿ ਵਾਇਰਲ ਹੋ ਗਈ ਸੀ ਤੇ ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਕਾਫੀ ਲੋਕਾਂ ਨੇ ਉਹਨਾਂ ਨੂੰ ਟਰੋਲ ਕੀਤਾ, ਵੱਖੋ ਵੱਖ ਪ੍ਰਤੀਕਿਰਿਆਵਾਂ ਆਈਆਂ। ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਫੀ ਉਹਨਾਂ ਦਾ ਰਹਿਣਾ ਜਿਹੜਾ ਮੁਸ਼ਕਿਲ ਹੋ ਗਿਆ ਸੀ। ਹਰ ਕਿਸੇ ਦਿਨ ਉਹ ਵਿਵਾਦਾਂ 'ਚ ਰਹਿੰਦੇ ਸੀ ਤੇ ਹਰ ਕੋਈ ਉਹਨਾਂ ਨੂੰ ਗਲਤ ਬੋਲਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਰਹਿੰਦੇ ਹੋਏ ਜਲੰਧਰ ਦੇ ਵਿੱਚ ਸਾਹਮਣਾ ਕਰਨਾ ਪਿਆ ਸੀ ਤੇ ਇਸ ਤੋਂ ਬਾਅਦ ਉਹਨਾਂ ਨੇ ਵੱਡਾ ਨਿਰਣਾ ਲਿਆ ਹੈ ਕਿ ਉਹ ਹੁਣ ਇੰਗਲੈਂਡ ਸ਼ਿਫਟ ਹੋ ਗਏ ਨੇ। ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੇ ਧਰਮਸ਼ਾਲਾ 'ਚ ਪੈਰਾਗਲਾਈਡਿੰਗ ਦੌਰਾਨ ਵਾਪਰ ਗਿਆ ਵੱਡਾ ਭਾਣਾ, 19 ਸਾਲਾ ਲੜਕੀ ਦੀ ਮੌਕੇ ਤੇ ਹੋਈ ਮੌਤ। ਅਕਸਰ ਹੀ ਸੈਲਾਨੀ ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਨੇ ਤੇ ਉੱਥੇ ਉਹਨਾਂ ਵੱਲੋਂ ਪੈਰਾਗਲਾਈਡਿੰਗ ਦਾ ਲੁਤਫ ਉਠਾਇਆ ਜਾਂਦਾ ਹੈ, ਪਰ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੋਂ, ਜਿੱਥੇ ਇੱਕ ਨੌਜਵਾਨ 19 ਸਾਲਾਂ ਦੀ ਲੜਕੀ ਜਦੋਂ ਪੈਰਾਗਲਾਈਡਿੰਗ ਕਰ ਰਹੀ ਹੁੰਦੀ ਹੈ ਤੇ ਉਸ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ ਤੇ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਜਦੋਂ ਇਹ ਲੜਕੀ 19 ਸਾਲ ਦੀ, ਖੁਸ਼ੀ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਗੁਜਰਾਤ ਪਰਿਵਾਰ ਜਿਹੜਾ ਸੀ ਧਰਮਸ਼ਾਲਾ ਘੁੰਮਣ ਲਈ ਆਇਆ ਸੀ ਤੇ ਲੜਕੀ ਨੂੰ ਸ਼ੌਂਕ ਸੀ ਪੈਰਾਗਲਾਈਡਿੰਗ ਦਾ, ਪਰ ਜਦੋਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੜਕੀ ਜਿਹੜੀ ਹੈ ਪੈਰਾਗਲਾਈਡਰ ਦੇ ਨਾਲ ਉਡਾਨ ਭਰ ਰਹੀ ਹੁੰਦੀ ਹੈ ਤੇ ਅਚਾਨਕ ਹੀ ਘਬਰਾ ਜਾਂਦੀ ਹੈ ਤੇ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਦੇ ਬਾਅਦ ਇਹ ਦਰਦਨਾਕ ਹਾਦਸਾ ਖੁਸ਼ੀ ਦੇ ਨਾਲ ਵਾਪਰ ਜਾਂਦਾ ਹੈ ਤੇ ਖੁਸ਼ੀ ਤੇ ਪੈਰਾਗਲਾਈਡਰ ਖੱਡ ਦੇ ਵਿੱਚ ਜਾ ਡਿੱਗਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੈਰਾਗਲਾਈਡਰ ਦੇ ਗੰਭੀਰ ਸੱਟਾਂ ਆਈਆਂ ਨੇ ਇਸ ਹਾਦਸੇ ਦੌਰਾਨ ਤੇ ਉਸ ਨੂੰ ਧਰਮਸ਼ਾਲਾ ਦੇ ਹਸਪਤਾਲ ਦੇ ਵਿੱਚ ਰੈਫਰ ਕਰਵਾਇਆ ਗਿਆ ਤੇ ਉੱਥੇ ਹੀ ਲੜਕੀ ਜਿਹੜੀ ਹੈ ਖੁਸ਼ੀ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਲੜਕੀ ਅਚਾਨਕ ਹੀ ਘਬਰਾ ਜਾਂਦੀ ਜਦੋਂ ਉਡਾਨ ਭਰ ਰਹੇ ਹੁੰਦੇ ਨੇ ਪੈਰਾਗਲਾਈਡਰ ਤੇ ਖੁਸ਼ੀ, ਤੇ ਉਸ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ। ਲੁਧਿਆਣਾ ਨੂੰ ਮਿਲੀ ਆਪਣੀ ਪਹਿਲੀ ਮਹਿਲਾ ਮੇਅਰ, ਪ੍ਰਿੰਸੀਪਲ ਇੰਦਰਜੀਤ ਕੌਰ ਨੇ ਸਾਂਭਿਆ ਲੁਧਿਆਣਾ ਦੀ ਮੇਅਰ ਦਾ ਅਹੁਦਾ। ਪੰਜਾਬ ਦੇ ਵਿੱਚ 21 ਦਸੰਬਰ 2024 ਨੂੰ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਕਰਵਾਈਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਦੇ ਨਤੀਜੇ ਐਲਾਨ ਕਰ ਦਿੱਤੇ ਗਏ ਸੀ।
ਤੇ ਕੁਝ ਚਿਰ ਪਹਿਲਾਂ ਜਲੰਧਰ ਦੇ ਮੇਅਰ ਨੂੰ ਚੁਣਿਆ ਗਿਆ, ਜਿਸ ਤੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਤੇ 68 ਵਾਰਡ ਤੋਂ ਜਲੰਧਰ ਦੇ ਕੌਂਸਲਰ ਵਨੀਤ ਧੀਰ ਨੂੰ ਇਹ ਅਹੁਦਾ ਸਾਂਭਣ ਨੂੰ ਮਿਲਿਆ ਤੇ ਸੱਤਵਾਂ ਮੇਅਰ ਵਜੋਂ ਵਨੀਤ ਧੀਰ ਨੂੰ ਜਲੰਧਰ ਦਾ ਮੇਅਰ ਬਣਾਇਆ ਗਿਆ। ਤੇ ਉਸ ਤੋਂ ਬਾਅਦ ਸਭ ਦੀਆਂ ਜਿਹੜੀਆਂ ਅੱਖਾਂ ਸੀ, ਉਹ ਲੁਧਿਆਣਾ ਦੇ ਮੇਅਰ ਤੇ ਗੱਡੀਆਂ ਹੋਈਆਂ ਸੀ ਕਿ ਕੌਣ ਹੋਵੇਗਾ ਲੁਧਿਆਣੇ ਦਾ ਅਗਲਾ ਮੇਅਰ। ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਲੁਧਿਆਣਾ ਦੇ ਵਿੱਚ। ਪ੍ਰਿੰਸੀਪਲ ਕੌਂਸਲਰ ਇੰਦਰਜੀਤ ਕੌਰ ਲੁਧਿਆਣਾ ਦੇ ਨਵੇਂ ਮੇਅਰ ਬਣ ਗਏ ਨੇ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੰਦਰਜੀਤ ਕੌਰ ਪਹਿਲੀ ਮਹਿਲਾ ਮੇਅਰ ਵਜੋਂ ਇਹ ਅਹੁਦਾ ਉਹਨਾਂ ਨੇ ਸਾਂਭਿਆ। ਤੇ ਇਸ ਮੌਕੇ ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਹੋਰ ਆਪ ਵਿਧਾਇਕ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਇਹਨਾਂ ਸਾਰੇ ਅਹੁਦਿਆਂ ਦਾ ਐਲਾਨ ਕੀਤਾ ਤੇ ਉੱਥੇ ਵਧਾਈਆਂ ਦਿੱਤੀਆਂ ਨਵੇਂ ਮੇਅਰ ਬਣਨ ਵਜੋਂ। ਤੇ ਇਸ ਮੌਕੇ ਉਹਨਾਂ ਨੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਵੀ ਚੋਣ ਕੀਤੀ।
ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕੌਂਸਲਰ ਸ਼੍ਰੀ ਰਾਕੇਸ਼ ਪਰਾਸ਼ਰ ਜੀ, ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ, ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ। ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕੌਂਸਲਰਸ ਵੱਲੋਂ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ, ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਭਵਿੱਖ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕੌਂਸਲਰ, ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ। ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕੌਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਤੱਕ, ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਤੱਕ, ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੈਨਿਮਸ ਤੌਰ ਦੇ ਉੱਪਰ। ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹੁਣ ਤੱਕ 46 ਕਾਰਪੋਰੇਸ਼ਨਾਂ, ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਅਰਾਂ ਦੀ ਜਾਂ ਪ੍ਰਧਾਨਾਂ ਦੀ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਨਿਸਪਲ ਕੌਂਸਲਰਸ ਨੇ, ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। 100% ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕੌਂਸਲ ਔਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ। ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ
ਅਵਾਰਾ ਕੁੱਤਿਆਂ ਦਾ ਆਤੰਕ ਇੱਕ ਵਾਰੀ ਫਿਰ ਆਇਆ ਸਾਹਮਣੇ, 9 ਸਾਲਾ ਮਾਸੂਮ ਦੀ ਨਾਭਾ ਦੇ ਵਿੱਚ ਲੈ ਲਈ ਗਈ ਜਾਨ।
ਅਵਾਰਾ ਕੁੱਤਿਆਂ ਤੇ ਅਵਾਰਾ ਪਸ਼ੂਆਂ ਦਾ ਜਿਹੜਾ ਖੌਫ ਹੈ ਦਿਨ ਬ ਦਿਨ ਵਧਦਾ ਜਾ ਰਿਹਾ ਹੈ, ਕਿਉਂਕਿ ਆਏ ਦਿਨ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿੱਥੇ ਅਵਾਰਾ ਕੁੱਤਿਆਂ ਵੱਲੋਂ ਕਿਸੇ ਇੱਕ ਮਾਸੂਮ ਦੀ ਜਿਹੜੀ ਜਾਨ ਲੈ ਲਿੱਤੀ ਜਾਂਦੀ ਹੈ। ਤੇ ਉੱਥੇ ਹੀ ਇੱਕ ਅਜਿਹੀ ਮੰਦਭਾਗੀ ਖਬਰ ਇੱਕ ਹੋਰ ਨਿਕਲ ਕੇ ਸਾਹਮਣੇ ਆਈ ਅੱਜ, ਜਿੱਥੇ ਨਾਭਾ ਬਲਾਕ ਦੇ ਡਿੱਗੀ ਪਿੰਡ ਦੇ ਵਿੱਚ ਇੱਕ 9 ਸਾਲਾ ਮਾਸੂਮ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਤੇ ਮਾਸੂਮ ਦੀ ਜਿਹੜੀ ਜਾਨ ਲੈ ਲਿੱਤੀ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਜਿੱਥੇ ਲੁਧਿਆਣਾ ਦੇ ਵਿੱਚ 11 ਸਾਲਾ ਨੌਜਵਾਨ ਜਿਹੜਾ ਸੀ ਬੱਚਾ, ਉਹ ਖੇਤਾਂ ਦੇ ਵਿੱਚ ਆਪਣੇ ਘਰੋਂ ਖੇਡਣ ਲਈ ਨਿਕਲਦਾ ਹੈ ਤੇ ਉਸ ਨੂੰ ਵੀ ਅਵਾਰਾ ਕੁੱਤਿਆਂ ਵੱਲੋਂ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਜਿਹੜੀ ਸੜਕ ਬਲੌਕ ਕਰਕੇ ਪ੍ਰਸ਼ਾਸਨ ਦੇ ਖਿਲਾਫ ਕਾਫੀ ਰੋਸ ਪ੍ਰਗਟ ਕੀਤਾ ਜਾਂਦਾ ਹੈ ਕਿ ਅਜਿਹੇ ਆਏ ਦਿਨ ਜਿਹੜੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ, ਪਰ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੀ। ਉੱਥੇ ਹੀ ਇੱਕ ਹੋਰ ਅੱਜ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ 9 ਸਾਲਾ ਮਾਸੂਮ ਸ਼ਿਵਮ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਤੇ ਛੋਟੇ ਬੱਚੇ ਨੂੰ ਇਹ ਘਰੋਂ ਆਪਣੀ ਭੈਣ ਦੇ ਨਾਲ ਨਿਕਲਦਾ ਹੈ ਤੇ ਖੇਤਾਂ ਦੇ ਵਿੱਚ ਅਵਾਰਾ ਕੁੱਤਾ ਜਿਹੜੇ ਨੇ ਇਸ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ ਤੇ ਇਸ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੰਦੇ ਨੇ।
खाली फोन किया था तो मैं स्प्रे करता था जी, ਭੱਜ के आया जी। तब तक मैं सारा पास टूटने लग गया। उसके बाद में वो देखा था आलू के खेत में तो एक ने पिया था, वहीं मर गया था जी।
किसके साथ गया था?
अपना मम्मी के साथ में गया था जी।
पहले भी जाता रहता था?
हाँ, पहले भी जाता था जी।
नाम क्या है इसका?
शिवम कुमार जी।
शिवम कुमार।
हाँ जी।
कितने कुत्ते हैं वहाँ?
वहाँ 15-20 कुत्ता था जी।
पहले भी किसी को पकड़ा है कुत्तों ने?
पहले तो गड्डी वाला जितना गड्डी जाता है रोड से सारा का मगर फिरता है जी।
ਬੱਚੇ ਬੱਚਿਆਂ ਨੂੰ ਕਈ ਵਾਰ ਖੜਦਾ ਜੀ ਬੱਚੇ।
हाँ, ये चौथा साल चांस हो गया जी। बहुत खराब है, तो उसी नहीं वो मारता है ना कूटता है, उन्होंने कुछ नहीं करता है जी।
कितने साल का बेटा था आपका?
9 साल का जी।
ਹੁਣ क्या मांग करते हो आप?
तो गरीब आदमी है जी, अब हम तो क्या को बोले जी, हमको तो कुछ मिलना चाहिए जी।
कितने बच्चे हैं तुम्हारे?
तो अभी तो चार बचा था, एक तक वो खत्म हो गया, तीन रह गया जी। और
तीनों लड़का है?
एक ਕੁੜੀ है, एक दो लड़का है जी, तीन ਮੁੰਡਾ था जी।
ਕੋਈ ਵੀ ਨਹੀਂ ਸੀ ਜੀ ਉੱਥੇ।
क्या हुआ फिर? देखा क्या आपने वहाँ पर?
ਉਹ ਤਾਂ ਭੱਜ ਰਿਹਾ ਸੀ ਜੀ, ਉਹਦੇ ਪਿੱਛੇ ਕੁੱਤੇ ਪੈ ਗਿਆ ਜੀ। ਫਿਰ ਮੈਂ ਦੇਖਿਆ, ਮੈਂ ਭਜਾਉਣ ਲੱਗਿਆ, ਮੇਰੇ ਉੱਤੇ ਪੈਣ ਲੱਗਿਆ। ਫਿਰ ਮੈਂ ਆਂਟੀ ਨੂੰ ਕਿਹਾ, ਫਿਰ ਆਂਟੀ ਭੱਜ ਕੇ ਗਿਆ ਜੀ।
फिर कैसे कंडीशन थी वहाँ पर?
ਉੱਥੇ ਤਾਂ ਬਹੁਤ ਸਾਰੇ ਕੁੱਤੇ ਸੀ ਜੀ।
ਕਿੰਨੇ ਕੁ ਅੰਦਾਜ਼ਾ?
9-10 ਨੇ ਜੀ।
ਅੱਛਾ, ਤੁਹਾਡੇ ਸਾਹਮਣੇ ਪੈ ਗਏ ਤੁਹਾਡੇ ਭਰਾ ਨੂੰ?
ਹਾਂਜੀ।
ਅਵਾਰਾ ਕੁੱਤਿਆਂ ਦਾ ਹੈ ਜੀ ਬੱਚਾ, ਆਲੂ ਚੁਗਣ ਗਏ ਸੀ ਖੇਤ ਦੇ ਵਿੱਚ, ਸਾਡੀ ਨਾਲ ਪੈਲੀ ਆ।
ਉੱਥੇ ਤਕਰੀਬਨ 2 ਕਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਸੀ। ਫਿਰ ਅਸੀਂ, ਮੈਂ ਤੇ ਮੇਰੀ ਵਾਈਫ ਗਏ ਉੱਥੇ, ਛਡਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ, ਨਹੀਂ ਬੱਚੇ ਨੂੰ।
ਕਿਵੇਂ ਕੰਡੀਸ਼ਨ ਸੀ ਬੱਚੇ ਦੀ ਜਿਹੜੀ?
ਹਾਲਤ ਜੀ ਉਹਦੀ ਨਾਲੇ ਆਪਣੀ ਗਰਦਨ ਖਾ ਲਈ ਪਿੱਛੋਂ, ਖੋਪੜੀ ਖਾ ਲਈ, ਇੱਕ ਬਾਂਹ ਜੀ, ਇੱਕ ਲੱਤ ਜੀ।
ਪਹਿਲਾਂ ਵੀ ਕੋਈ ਇਸ ਤਰ੍ਹਾਂ
ਪਹਿਲਾਂ ਹੋਇਆ ਜੀ, ਸਾਡੇ ਬੁਲਦ ਨਾਲ ਹੋਇਆ ਜੀ, ਬੈੜੇ ਨਾਲ, ਸਾਡਾ ਬੈੜਾ ਢਾਇਆ ਜੀ ਉੱਥੇ। ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਜੀ।
ਠੀਕ ਹੈ।
ਉਹਦਾ ਵੀ ਤਕਰੀਬਨ ਬਹੁਤ ਹਾਲਤ ਖਰਾਬ ਸੀ।
ਕਿਹੜੇ ਪਿੰਡ 'ਚ ਖੇਤ ਹੈ ਇਹ?
ਇਹ ਢਿੰਗੀ 'ਚ ਆਉਂਦਾ ਜੀ।
ਪਿੰਡ 'ਚ ਪੈਲੀ ਆ ਗਈ।
ਢਿੰਗੀ ਪਿੰਡ 'ਚ ਪੈਲੀ ਆ।
ਕਿੰਨੇ ਕੁ ਕੁੱਤੇ ਸੀ ਅੰਦਾਜ਼ਾ?
ਕੁੱਤੇ ਤਕਰੀਬਨ 10-12 ਕੁੱਤੇ ਨੇ ਜੀ।
ਅੱਛਾ, ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਪੈਂਦੇ ਨੇ?
ਹਾਂਜੀ।
ਸਭ ਨੂੰ ਪੈਂਦੇ ਨੇ ਜੀ, ਕਿਸੇ ਨੂੰ ਛੱਡਦੇ ਨਹੀਂ ਹੈਗੇ ਜੀ ਉਹ।
ਤੇ ਖੇਤ ਵਾਲਾ ਏਰੀਆ ਕਿਹਦਾ ਜਿਹਦੇ 'ਚ ਰਹਿੰਦੇ ਨੇ?
ਖੇਤ ਵਾਲਾ ਏਰੀਆ ਤਾਂ ਜੀ ਉਹ ਤਾਂ ਜੀ ਅਵਾਰਾ ਕੁੱਤੇ ਨੇ ਜੀ, ਕੋਈ ਪਤਾ ਨਹੀਂ ਕਿਹੜੇ ਖੇਤ 'ਚ ਕਿੱਥੇ ਨੂੰ ਵਾਰ ਕਰ ਦੇਣ ਉਹ।
ਰਹਿਣ ਤਾਂ ਇਹ ਕਰੀ ਜਾਂਦੇ ਨੇ।
ਦੇਖੋ, ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ, ਬਰੋਡ ਡੈਡ ਸੀ। ਜਦੋਂ ਅਸੀਂ ਉਹਦਾ ਐਗਜ਼ਾਮੀਨੇਸ਼ਨ ਕੀਤਾ, ਉਹਦੀ ਬੋਡੀ ਤੇ ਕਾਫੀ ਜ਼ਿਆਦਾ ਸੱਟਾਂ ਸੀ, ਮਤਲਬ ਮਿਊਟੀਲੇਟਿਡ ਬੋਡੀ ਸੀਗੀ, ਜਿਵੇਂ ਖਾਈ ਹੁੰਦੀ ਹੈ ਕਿਸੇ ਚੀਜ਼ ਨੂੰ। ਐਸ ਪਰ ਜਿਹੜੇ ਅਟੈਂਡੈਂਟ ਸੀ ਉਹ ਕਹਿੰਦੇ ਸੀ ਵੀ ਡੋਗ ਨੇ ਬਾਈਟ ਕੀਤੀ ਹੈ ਵੀ ਕਾਫੀ, ਪਰ ਦੇਖਣ 'ਚ ਵੀ ਲੱਗ ਰਿਹਾ ਵੀ ਹਾਂ ਡੋਗ ਨੇ ਕੀਤੀ ਹੋਣੀ। ਬਾਕੀ ਹਲੇ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ ਬੋਡੀ, ਜਦੋਂ ਅਸੀਂ ਪੋਸਟਮਾਰਟਮ ਕਰਾਂਗੇ ਉਦੋਂ ਹੀ ਦੱਸ ਸਕਦੇ ਹਾਂ ਵੀ ਕੀ ਅਸਲ ਕਾਰਨ ਕੀ ਹੈ।
ਨਾਮ ਕੀ ਸੀ, ਕਿੰਨੀ ਕੁ ਉਮਰ ਆ ਮੁੰਡੇ ਦੀ?
ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ, 9 ਸਾਲ ਦਾ ਬੱਚਾ ਸੀਗਾ ਉਹ। ਤੇ ਉਹਦੇ ਰਿਹਾਇਸ਼ ਦੇ ਜਿਹੜੇ ਪਿੰਡ ਹੈ ਡਿੰਗੀ ਕਹਿੰਦੇ ਆ, ਡਿੰਗੀ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ ਜਿਹੜਾ ਉਹਦਾ ਫਾਦਰ ਸੀ।
ਡਾਕਟਰ ਸਾਹਿਬ, ਇੰਨਾ ਜ਼ਿਆਦਾ ਕਿੰਨਾ ਕੁ ਕੱਟਿਆ ਹੋਇਆ ਸੀ ਵੀ ਡੈਥ ਹੋ ਗਈ?
ਦੇਖੋ, ਕਾਫੀ ਡੈਮੇਜ ਸੀਗਾ, ਸਿਰ ਤੇ ਵੀ ਡੈਮੇਜ ਹੈ, ਮੈਂ ਜਿਵੇਂ ਐਗਜ਼ਾਮੀਨੇਸ਼ਨ ਕੀਤਾ ਹੈ, ਉਹਦੇ ਗਰਦਨ ਤੇ ਵੀ ਹੈ ਕਾਫੀ ਬਾਈਟਸ, ਉਹਦੇ ਬਾਂਹ ਤੇ ਵੀ ਹੈ, ਉਹਦੇ ਬੈਕ ਤੇ ਵੀ ਹੈ, ਮਤਲਬ ਕਾਫੀ ਮਿਊਟੀਲੇਟਿਡ ਬੋਡੀ ਸੀਗੀ ਉਹਦੀ।
ਆਈਐਮਡੀ ਨੇ ਅਲਰਟ ਕੀਤਾ ਜਾਰੀ, ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਈ ਇਲਾਕਿਆਂ 'ਚ ਮੀਂਹ ਪੈਣ ਦੀ ਸੰਭਾਵਨਾ। ਮੌਸਮ ਵਿਭਾਗ ਨੇ ਇੱਕ ਵਾਰੀ ਫਿਰ ਚੇਤਾਵਨੀ ਜਾਰੀ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ 18 ਜਨਵਰੀ ਤੋਂ ਇੱਕ ਪੱਛਮੀ ਗੜਬੜੀ ਉਹ ਸਰਗਰਮ ਹੋ ਗਈ ਹੈ ਤੇ ਜਿਸ ਦਾ ਅਸਰ ਹੁਣ ਪੰਜਾਬ ਦੇ ਆਉਣ ਵਾਲੇ ਦਿਨਾਂ 'ਚ ਇਲਾਕਿਆਂ 'ਚ ਦੇਖਣ ਨੂੰ ਮਿਲੇਗਾ ਮੀਂਹ ਦੇ ਰੂਪ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਪੱਛਮੀ ਗੜਬੜੀ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਜਿਹੜੀ ਭਾਰੀ ਹੋਣ ਦੀ ਸੰਭਾਵਨਾ ਜਤਾਈ ਗਈ ਤੇ ਉਸ ਦਾ ਹੀ ਸਿੱਧਾ ਅਸਰ ਮੈਦਾਨੀ ਇਲਾਕਿਆਂ 'ਚ 22 ਤੇ ਜਨਵਰੀ ਨੂੰ ਮੀਂਹ ਦੇ ਰੂਪ ਵਿੱਚ ਦੇਖਣ ਨੂੰ ਮਿਲੇਗਾ। ਉੱਥੇ ਹੀ ਪੰਜਾਬ ਦੇ ਵਿੱਚ ਬੀਤੇ ਦਿਨੀ ਮੌਸਮ ਵਿਭਾਗ ਵੱਲੋਂ 17 ਜ਼ਿਲ੍ਹਿਆਂ 'ਚ ਸੰਘਣੀ ਧੁੰਦ ਤੇ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਹੈ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਦਿਨਾਂ 'ਚ ਕੱਲ ਤੇ ਅੱਜ ਯਾਨੀ ਜਿਹੜੀ ਤਾਪਮਾਨ 'ਚ ਗਿਰਾਵਟ ਦਰਜ ਕੀਤੀ ਗਈ ਤੇ ਸੰਘਣੀ ਧੁੰਦ ਤੇ ਸੀਤ ਲਹਿਰ ਕਈ ਇਲਾਕਿਆਂ 'ਚ ਇਵੇਂ ਬਰਕਰਾਰ ਰਹੇਗੀ ਤੇ ਉੱਥੇ 22 ਤੇ 23 ਜਨਵਰੀ ਨੂੰ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ। ਪੰਜਾਬ ਦੇ ਆਉਣ ਵਾਲੇ ਦਿਨਾਂ 'ਚ ਮੀਂਹ ਦੇ ਨਾਲ-ਨਾਲ ਗੜੇ ਵੀ ਪੈ ਸਕਦੇ ਨੇ ਕਈ ਇਲਾਕਿਆਂ 'ਚ, ਜਿੱਥੇ ਤਾਪਮਾਨ ਘੱਟ ਹੋਵੇਗਾ। ਪਿਛਲੇ ਕੁਝ ਦਿਨਾਂ ਤੋਂ ਤੇਜ਼ ਧੁੱਪ ਕਰਕੇ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਆਮ ਦੇ ਨੇੜੇ ਪਹੁੰਚ, ਜਦੋਂ ਕਿ ਘੱਟੋ ਘੱਟ ਤਾਪਮਾਨ ਵਿੱਚ ਵੀ 0.8 ਡਿਗਰੀ ਦਾ ਵਾਧਾ ਹੋਇਆ, ਜਿਸ ਤੋਂ ਬਾਅਦ ਤਾਪਮਾਨ ਆਮ ਨਾਲੋਂ 2.3 ਡਿਗਰੀ ਵੱਧ ਰਹਿੰਦਾ ਹੈ।
ਉੱਥੇ ਮੌਸਮ ਵਿਭਾਗ ਅਨੁਸਾਰ ਕੱਲ੍ਹ ਯਾਨੀ ਮੋਹਾਲੀ ਸਭ ਤੋਂ ਠੰਡਾ ਸ਼ਹਿਰ ਰਿਹਾ ਪੰਜਾਬ ਦਾ, ਜਿੱਥੇ ਘੱਟ ਤੋਂ ਘੱਟ ਤਾਪਮਾਨ 4.3 ਡਿਗਰੀ ਦਰਜ ਕੀਤਾ ਗਿਆ, ਜਦਕਿ ਸ਼ਾਮ ਦੇ ਤਾਪਮਾਨ ਅਨੁਸਾਰ ਵੱਧ ਤੋਂ ਵੱਧ ਤਾਪਮਾਨ ਮੋਹਾਲੀ ਵਿੱਚ ਦਰਜ ਕੀਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਗਿਆ, ਜਿਸ ਦਾ ਅਸਰ 17 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੇ ਨਾਲ ਜਤਾਇਆ ਗਿਆ। ਪੱਛਮੀ ਗੜਬੜੀ ਹੈ ਜਿਹੜੀ 18 ਜਨਵਰੀ ਨੂੰ ਸਰਗਰਮ ਹੋਈ ਹੈ ਤੇ ਇਸ ਦਾ ਅਸਰ ਪਹਾੜੀ ਇਲਾਕਿਆਂ ਵਿੱਚ ਦੇਖਿਆ ਜਾ ਰਿਹਾ ਹੈ। 23 ਜਨਵਰੀ ਤੱਕ ਪਹਾੜਾਂ ਵਿੱਚ ਬਰਫ਼ਬਾਰੀ ਤੇ ਮੀਂਹ ਪੈਣ ਦੀ ਸੰਭਾਵਨਾ ਹੈ ਅਤੇ ਇਸ ਦਾ ਸਿੱਧਾ ਹੀ ਅਸਰ 22-23 ਜਨਵਰੀ ਨੂੰ ਮੈਦਾਨੀ ਇਲਾਕਿਆਂ 'ਚ ਮੀਂਹ ਦੇ ਰੂਪ ਵਿੱਚ ਤੇ ਨਾਲ ਹੀ ਨਾਲ ਗੜੇਮਾਰੀ ਦੇ ਰੂਪ ਵਿੱਚ ਦੇਖਣ ਨੂੰ ਮਿਲੇਗਾ। 22 ਤੇ 23 ਜਨਵਰੀ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਮੀਂਹ ਪੈਣ ਦੀ ਸੰਭਾਵਨਾ, ਜਿਸ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਤੇ ASS ਨਗਰ ਵਿੱਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾ ਦਿੱਤੀ ਗਈ ਹੈ। ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ 22 ਜਨਵਰੀ ਤੇ 23 ਜਨਵਰੀ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾ ਦਿੱਤੀ ਗਈ ਹੈ, ਕਿਉਂਕਿ ਜਿਹੜੀ ਵੈਸਟਰਨ ਡਿਸਟਰਬੈਂਸ ਹੈ ਉਹ ਐਕਟੀਵੇਟ ਹੋ ਗਈ ਹੈ ਤੇ ਜਿਸ ਦਾ ਸਿੱਧਾ ਅਸਰ ਉੱਤਰ ਭਾਰਤ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।